ਲਓ ਜੀ, ਪੰਜੀਰੀ ਰਲਾਈ ਜਾ ਰਹੀ ਆ ਤੇ Aman Boutique ਬਣੇ ਪੰਜੀਰੀ ਦੇ ਐਕਸਪਰਟ। ਇੱਧਰ ਜੀ ਹੈਲੋ ਕਹੋ ਸਾਰੀਆਂ ਹੀ।
ਹਾਈ।
ਕਢਾਈ ਵਾਲੀਆਂ ਭੈਣ ਜੀਆਂ ਨੂੰ। ਤੇ ਆਹ ਸਾਡੀ ਹੈਗੀ ਆ ਬੀਬੀ, ਪਹਿਲਾਂ ਇਹ ਪੰਜੀਰੀ ਦੀ ਐਕਸਪਰਟ ਬਣੀ ਹੋਈ ਸੀਗੀ, ਪਹਿਲਾਂ ਇਹ ਰਲਾ ਰਹੇ ਸੀਗੇ ਤੇ ਹੁਣ ਇਹ ਪਾ ਰਹੇ ਨੇ ਮਸਾਲਾ। ਮਸਾਲਾ ਮੀਨਜ਼ ਆਪਣਾ ਕਾਜੂ ਬਦਾਮ ਸਾਰੇ ਕੁੱਟੇ ਹੋਏ ਨੇ। ਤੇ ਇਹ ਤੋਂ ਪਹਿਲਾਂ ਤਰਨ ਸੀ ਪੰਜੀਰੀ, ਬੀਬੀ ਖੁਰਚਣਾ ਮਾਰੀ ਸੀ, ਉਹ ਬੜਾ ਹੌਲੀ ਹੌਲੀ ਵੱਜ ਰਿਹਾ, ਮਤਲਬ ਆਰਾਮ ਨਾਲ ਵੱਜ ਰਿਹਾ ਸੀਗਾ। ਤੇ ਹੁਣ ਸਮਾਨ ਪਾ ਪਾ ਕੇ ਹੋ ਗਈ ਸਖਤ ਤੇ Aman Boutique ਭੈਣ ਜੀ ਨੂੰ ਹੋ ਗਿਆ ਔਖਾ।
ਆਹ ਕਰੜੀ ਰਹਿ ਜਾਣਗੇ।
ਕੀ?
ਤੇ ਡੌਲੇ ਬਣ ਜਾਣਗੇ ਇਹਨਾਂ ਦੇ।
ਆਹੋ।
ਫੁੱਲ ਪਤਾਸੇ।
ਹਾਂਜੀ ਹਾਂ।
ਉਹ ਤਾਂ ਜਮੀ ਭੁੱਜ ਗਏ, ਸਾਫ਼ ਹੀ ਪਾਤੀ ਤੁਸੀਂ ਤਾਂ।
ਤੁਸੀਂ ਵੱਧ ਤੋਂ ਵੱਧ ਕਰਿਓ ਸ਼ੇਅਰ, ਲਾਈਕ, ਤੇ ਅਸੀਂ ਪੰਜੀਰੀ ਖਾ ਕੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੀ ਬਣ ਗਈ। ਬਸ ਸਵਾਦ ਬਣੂਗੀ, ਸਮਾਨ ਬਹੁਤ ਪਾਇਆ ਹੋਇਆ। ਤੇ ਮੈਂ ਵੀਡੀਓ ਬਣਾਉਂਦਾ ਬਣਾਉਂਦਾ ਦਾਖਾਂ ਵੀ ਖਾ ਰਿਹਾ,
ਲਓ, ਜੁੱਤੀ ਕਰ।
ਕਿਉਂਕਿ ਆਹ ਦਾਖਾਂ ਪਈਆਂ ਨੇ, ਮੈਂ ਦੋ ਚਾਰ ਚੱਕ ਲਈਆਂ। ਚਲੋ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਸ਼ਾਰਟ ਦੇ ਵਿੱਚ।